ਮੇਰਾ ਨਾਮ ਕੁਲਵੀਰ ਸਿੰਘ ਹੈ।
ਕਿਹੜਾ ਮਹਿਕਮਾ?
ਆਪਣਾ ਪੈਟਰੋਲਿੰਗ ਹੈ।
ਸਰ, ਕੀ ਗੱਲਬਾਤ ਹੋਈ ਹੈ?
ਇੱਥੇ ਆਪਾਂ ਜੀ ਸਾਨੂੰ ਉੱਥੋਂ ਲੋਕਲ ਪੀਪਲ ਨੇ, ਢਾਬੇ ਵਾਲੇ ਓਨਰ ਦੇ ਫੋਨ ਆਇਆ ਸੀ, ਆਪਾਂ ਰੂਟ ਤੇ ਹੀ ਸੀਗੇ ਤੇ ਉਹ ਕਹਿੰਦੇ ਇੱਕ ਕੋਈ ਐਕਸੀਡੈਂਟ ਹੋਇਆ ਇੱਥੇ। ਤੇ ਮੌਕੇ ਤੇ ਆ ਕੇ ਆਪਾਂ ਦੇਖਿਆ ਕਿ 108 ਲੋਕਾਂ ਨੇ ਤੇ ਬੁਲਾ ਲਈ ਹੋਈ ਸੀ, ਸਾਡੀ ਐਂਬੂਲੈਂਸ ਵੀ ਉਹ ਵੀ ਆ ਗਈ ਸੀਗੀ। ਆਪਾਂ ਕਾਲ ਸੈਂਟਰ ਉਸੇ ਟਾਈਮ ਰਿਪੋਰਟ ਕੀਤੀ ਹੋਈ ਸੀਗੀ ਕਿ ਉਹਨਾਂ ਨੂੰ ਦੱਸ ਦਈਦਾ ਲੋਕੇਸ਼ਨ ਦਾ ਕਿ ਫਲਾਣੇ ਕਿਤੇ ਐਕਸੀਡੈਂਟ ਹੋਇਆ ਵਾ। ਤੇ ਉਸ ਤੋਂ ਬਾਅਦ ਇਹਨਾਂ ਨੇ ਦੱਸਿਆ ਕਿ ਜਿਹੜਾ ਲੜਕਾ 20 22 ਸਾਲ ਦੇ ਕਰੀਬ ਉਹਦੀ ਉਮਰ ਦੱਸੀ ਹੈ ਤੇ ਐਂਬੂਲੈਂਸ ਜਿਹੜੀ ਹੈ ਉਹ 108 ਉਹਨੂੰ ਸਿਵਲ ਹਸਪਤਾਲ ਰੈਫਰ ਕਰ ਦਿੱਤਾ ਹੈ। ਬਾਕੀ ਅਸੀਂ ਇਹਦੀ ਜਿਹੜੀ ਇਨਫੋਰਮੇਸ਼ਨ ਆ ਉਹ ਐਸਐਸਐਫ ਟੀਮ ਨੂੰ ਵੀ ਦਿੱਤੀ ਹੈ, ਉਹ ਵੀ ਜਲਦੀ ਇੱਥੇ ਆ ਕੇ ਤੇ ਮੋਟਰਸਾਈਕਲ ਜਿਹੜਾ ਉਹਨਾਂ ਨੂੰ ਹੈਂਡ ਓਵਰ ਕਰ ਦਿੱਤਾ ਹੈ।
ਸਰ, ਪਤਾ ਲੱਗਿਆ ਕਿੱਥੋਂ ਦਾ ਰਹਿਣ ਵਾਲਾ ਸੀ ਇਹ?
ਇਹ ਮੋਟਰਸਾਈਕਲ ਨੰਬਰ ਤੇ ਹੁਸ਼ਿਆਰਪੁਰ ਦਾ ਵਾ ਤੇ ਬਾਕੀ ਉਸ 108 ਵਾਲਿਆਂ ਦਾ ਨਾਮ ਪਤਾ ਉਹਨਾਂ ਵੀ ਉਹੀ ਜਾਂਚ ਕਰਨਗੇ।
ਤੇ ਕੀ ਗੱਲਬਾਤ ਹੋਈ ਗ੍ਰਾਮ ਦਾ?
ਇਹ ਸਰ ਮੈਨੂੰ ਵੀ ਨਹੀਂ ਪਤਾ, ਮੈਂ ਵੀ ਰੋਡ ਤੇ ਆ ਰਿਹਾ ਸੀ। ਪਤਾ ਨਹੀਂ ਕੋਈ ਗੱਡੀ ਮਾਰ ਕੇ ਗਈ ਹੈ, ਕਿਉਂਕਿ ਇੰਨੀ ਜ਼ਿਆਦਾ ਸਲਿੱਪ ਜਿਹੜਾ ਮੋਟਰਸਾਈਕਲ ਨਹੀਂ ਹੁੰਦਾ, ਰੋਡ ਹੋ ਜਾਂਦਾ। ਕੋਈ ਗੱਡੀ ਮਾਰ ਗਈ ਇਹਨੂੰ ਤੇ ਮੈਨੂੰ ਵੀ ਪੱਕਾ ਪਤਾ ਨਹੀਂ ਹੈ ਜੀ।
ਕਿੰਨੀਆਂ ਕੁ ਸੱਟਾਂ ਲੱਗੀਆਂ?
ਸੱਟ ਕਾਫੀ ਜ਼ਿਆਦਾ ਲੱਗੀ ਹੈ, ਸਿਰ ਤੇ ਲੱਗੀ ਹੈ ਉਹਦੇ।
ਕਿੱਥੋਂ ਦਾ ਰਹਿਣ ਵਾਲਾ ਸੀ?
ਕਹਿੰਦਾ ਕੋਠਿਆਂ ਦਾ।
ਨਾਂ ਨੂੰ ਲੱਗਿਆ ਉਹ ਪਤਾ?
ਨਹੀਂ, ਨਾ ਉਹ ਨਹੀਂ ਪਤਾ ਜੀ।
ਮੇਰਾ ਨਾਮ ਕੁਲਵੀਰ ਸਿੰਘ ਹੈ।
ਕਿਹੜਾ ਮਹਿਕਮਾ?
ਆਪਣਾ ਪੈਟਰੋਲਿੰਗ ਹੈ।
ਸਰ, ਕੀ ਗੱਲਬਾਤ ਹੋਈ ਹੈ?
ਇੱਥੇ ਆਪਾਂ ਜੀ ਸਾਨੂੰ ਉੱਥੋਂ ਲੋਕਲ ਪੀਪਲ ਨੇ, ਢਾਬੇ ਵਾਲੇ ਓਨਰ ਦੇ ਫੋਨ ਆਇਆ ਸੀ, ਆਪਾਂ ਰੂਟ ਤੇ ਹੀ ਸੀਗੇ ਤੇ ਉਹ ਕਹਿੰਦੇ ਇੱਕ ਕੋਈ ਐਕਸੀਡੈਂਟ ਹੋਇਆ ਇੱਥੇ। ਤੇ ਮੌਕੇ ਤੇ ਆ ਕੇ ਆਪਾਂ ਦੇਖਿਆ ਕਿ 108 ਲੋਕਾਂ ਨੇ ਤੇ ਬੁਲਾ ਲਈ ਹੋਈ ਸੀ, ਸਾਡੀ ਐਂਬੂਲੈਂਸ ਵੀ ਉਹ ਵੀ ਆ ਗਈ ਸੀਗੀ। ਆਪਾਂ ਕਾਲ ਸੈਂਟਰ ਉਸੇ ਟਾਈਮ ਰਿਪੋਰਟ ਕੀਤੀ ਹੋਈ ਸੀਗੀ ਕਿ ਉਹਨਾਂ ਨੂੰ ਦੱਸ ਦਈਦਾ ਲੋਕੇਸ਼ਨ ਦਾ ਕਿ ਫਲਾਣੇ ਕਿਤੇ ਐਕਸੀਡੈਂਟ ਹੋਇਆ ਵਾ। ਤੇ ਉਸ ਤੋਂ ਬਾਅਦ ਇਹਨਾਂ ਨੇ ਦੱਸਿਆ ਕਿ ਜਿਹੜਾ ਲੜਕਾ 20 22 ਸਾਲ ਦੇ ਕਰੀਬ ਉਹਦੀ ਉਮਰ ਦੱਸੀ ਹੈ ਤੇ ਐਂਬੂਲੈਂਸ ਜਿਹੜੀ ਹੈ ਉਹ 108 ਉਹਨੂੰ ਸਿਵਲ ਹਸਪਤਾਲ ਰੈਫਰ ਕਰ ਦਿੱਤਾ ਹੈ। ਬਾਕੀ ਅਸੀਂ ਇਹਦੀ ਜਿਹੜੀ ਇਨਫੋਰਮੇਸ਼ਨ ਆ ਉਹ ਐਸਐਸਐਫ ਟੀਮ ਨੂੰ ਵੀ ਦਿੱਤੀ ਹੈ, ਉਹ ਵੀ ਜਲਦੀ ਇੱਥੇ ਆ ਕੇ ਤੇ ਮੋਟਰਸਾਈਕਲ ਜਿਹੜਾ ਉਹਨਾਂ ਨੂੰ ਹੈਂਡ ਓਵਰ ਕਰ ਦਿੱਤਾ ਹੈ।
ਸਰ, ਪਤਾ ਲੱਗਿਆ ਕਿੱਥੋਂ ਦਾ ਰਹਿਣ ਵਾਲਾ ਸੀ ਇਹ?
ਇਹ ਮੋਟਰਸਾਈਕਲ ਨੰਬਰ ਤੇ ਹੁਸ਼ਿਆਰਪੁਰ ਦਾ ਵਾ ਤੇ ਬਾਕੀ ਉਸ 108 ਵਾਲਿਆਂ ਦਾ ਨਾਮ ਪਤਾ ਉਹਨਾਂ ਵੀ ਉਹੀ ਜਾਂਚ ਕਰਨਗੇ।
ਤੇ ਕੀ ਗੱਲਬਾਤ ਹੋਈ ਗ੍ਰਾਮ ਦਾ?
ਇਹ ਸਰ ਮੈਨੂੰ ਵੀ ਨਹੀਂ ਪਤਾ, ਮੈਂ ਵੀ ਰੋਡ ਤੇ ਆ ਰਿਹਾ ਸੀ। ਪਤਾ ਨਹੀਂ ਕੋਈ ਗੱਡੀ ਮਾਰ ਕੇ ਗਈ ਹੈ, ਕਿਉਂਕਿ ਇੰਨੀ ਜ਼ਿਆਦਾ ਸਲਿੱਪ ਜਿਹੜਾ ਮੋਟਰਸਾਈਕਲ ਨਹੀਂ ਹੁੰਦਾ, ਰੋਡ ਹੋ ਜਾਂਦਾ। ਕੋਈ ਗੱਡੀ ਮਾਰ ਗਈ ਇਹਨੂੰ ਤੇ ਮੈਨੂੰ ਵੀ ਪੱਕਾ ਪਤਾ ਨਹੀਂ ਹੈ ਜੀ।
ਕਿੰਨੀਆਂ ਕੁ ਸੱਟਾਂ ਲੱਗੀਆਂ?
ਸੱਟ ਕਾਫੀ ਜ਼ਿਆਦਾ ਲੱਗੀ ਹੈ, ਸਿਰ ਤੇ ਲੱਗੀ ਹੈ ਉਹਦੇ।
ਕਿੱਥੋਂ ਦਾ ਰਹਿਣ ਵਾਲਾ
ਕਹਿੰਦਾ ਕੋਠਿਆਂ ਦਾ।
ਨਾਂ ਨੂੰ ਲੱਗਾ ਉਹ ਪਤਾ?
ਨਹੀਂ, ਨਾ ਨਹੀਂ ਪਤਾ ਜੀ।
ਮੇਰਾ ਨਾਮ ਕੁਲਵੀਰ ਸਿੰਘ ਹੈ।
ਕਿਹੜਾ ਮਹਿਕਮਾ?
ਆਪਣਾ ਪੈਟਰੋਲਿੰਗ ਹੈ।
ਸਰ, ਕੀ ਗੱਲਬਾਤ ਹੋਈ ਹੈ?
ਇੱਥੇ ਆਪਾਂ ਜੀ ਸਾਨੂੰ ਉੱਥੋਂ ਲੋਕਲ ਪੀਪਲ ਨੇ, ਢਾਬੇ ਵਾਲੇ ਓਨਰ ਦੇ ਫੋਨ ਆਇਆ ਸੀ, ਆਪਾਂ ਰੂਟ ਤੇ ਹੀ ਸੀਗੇ ਤੇ ਉਹ ਕਹਿੰਦੇ ਇੱਕ ਕੋਈ ਐਕਸੀਡੈਂਟ ਹੋਇਆ ਇੱਥੇ ਤੇ ਮੌਕੇ ਤੇ ਆ ਕੇ ਆਪਾਂ ਦੇਖਿਆ ਕਿ 108 ਲੋਕਾਂ ਨੇ ਤੇ ਬੁਲਾ ਲਈ ਹੋਈ ਸੀ, ਸਾਡੀ ਐਂਬੂਲੈਂਸ ਵੀ ਉਹ ਵੀ ਆ ਗਈ ਸੀਗੀ। ਆਪਾਂ ਕਾਲ ਸੈਂਟਰ ਉਸੇ ਟਾਈਮ ਰਿਪੋਰਟ ਕੀਤੀ ਹੋਈ ਸੀਗੀ ਕਿ ਉਹਨਾਂ ਨੂੰ ਦੱਸ ਦਈਦਾ ਲੋਕੇਸ਼ਨ ਦਾ ਕਿ ਫਲਾਣੇ ਕਿਤੇ ਐਕਸੀਡੈਂਟ ਹੋਇਆ ਵਾ। ਤੇ ਉਸ ਤੋਂ ਬਾਅਦ ਇਹਨਾਂ ਨੇ ਦੱਸਿਆ ਕਿ ਜਿਹੜਾ ਲੜਕਾ 20 22 ਸਾਲ ਦੇ ਕਰੀਬ ਉਹਦੀ ਉਮਰ ਦੱਸੀ ਹੈ ਤੇ ਐਂਬੂਲੈਂਸ ਜਿਹੜੀ ਹੈ ਉਹ 108 ਨੂੰ ਸਿਵਲ ਹਸਪਤਾਲ ਰੈਫਰ ਕਰ ਦਿੱਤਾ ਹੈ। ਬਾਕੀ ਅਸੀਂ ਇਹਦੀ ਜਿਹੜੀ ਇਨਫੋਰਮੇਸ਼ਨ ਆ ਉਹ ਐਸਐਸਐਫ ਟੀਮ ਨੂੰ ਵੀ ਦਿੱਤੀ ਹੈ, ਉਹ ਵੀ ਜਲਦੀ ਇੱਥੇ ਆ ਕੇ ਤੇ ਮੋਟਰਸਾਈਕਲ ਜਿਹੜਾ ਉਹਨਾਂ ਨੂੰ ਹੈਂਡ ਓਵਰ ਕਰ ਦਿੱਤਾ ਹੈ।
ਸਰ, ਪਤਾ ਲੱਗਿਆ ਕਿੱਥੋਂ ਦਾ ਰਹਿਣ ਵਾਲਾ ਸੀ ਇਹ?
ਇਹ ਮੋਟਰਸਾਈਕਲ ਨੰਬਰ ਤੇ ਹੁਸ਼ਿਆਰਪੁਰ ਦਾ ਵਾ ਤੇ ਬਾਕੀ ਉਸ 108 ਵਾਲਿਆਂ ਦਾ ਨਾਮ ਪਤਾ ਉਹਨਾਂ ਵੀ ਉਹੀ ਜਾਂਚ ਕਰਨਗੇ।
ਇਹ ਕੀ ਗੱਲਬਾਤ ਹੋਈ ਗ੍ਰਾਹਕ ਦਾ?
ਇਹ ਸਰ ਮੈਨੂੰ ਵੀ ਨਹੀਂ ਪਤਾ, ਮੈਂ ਵੀ ਰੋਡ ਤੇ ਆ ਰਿਹਾ ਸੀ। ਪਤਾ ਨਹੀਂ ਕੋਈ ਗੱਡੀ ਮਾਰ ਕੇ ਗਈ ਹੈ, ਕਿਉਂਕਿ ਇੰਨੀ ਜ਼ਿਆਦਾ ਸਲਿੱਪ ਜਿਹੜਾ ਮੋਟਰਸਾਈਕਲ ਨਹੀਂ ਹੁੰਦਾ, ਰੋਡ ਹੋ ਜਾਂਦਾ। ਕੋਈ ਗੱਡੀ ਮਾਰ ਗਈ ਇਹਨੂੰ ਤੇ ਮੈਨੂੰ ਵੀ ਪੱਕਾ ਪਤਾ ਨਹੀਂ ਹੈ ਜੀ।
ਕਿੰਨੀਆਂ ਕੁ ਸੱਟਾਂ ਲੱਗੀਆਂ?
ਸੱਟ ਕਾਫੀ ਜ਼ਿਆਦਾ ਲੱਗੀ ਹੈ, ਸਿਰ ਤੇ ਲੱਗੀ ਹੈ ਉਹਦੇ।
ਕਿੱਥੋਂ ਦਾ ਰਹਿਣ ਵਾਲਾ ਸੀ?
ਕਹਿੰਦਾ ਕੋਠਿਆਂ ਦਾ।
ਨਾਂ ਨੂੰ ਲੱਗਾ ਉਹ ਪਤਾ?
ਨਹੀਂ, ਨਾ ਨਹੀਂ ਪਤਾ ਜੀ।
ਮੇਰਾ ਨਾਮ ਕੁਲਵੀਰ ਸਿੰਘ ਹੈ।
ਕਿਹੜਾ ਮਹਿਕਮਾ?
ਆਪਣਾ ਪੈਟਰੋਲਿੰਗ ਹੈ।
ਸਰ, ਕੀ ਗੱਲਬਾਤ ਹੋਈ ਹੈ?
ਇੱਥੇ ਆਪਾਂ ਜੀ ਸਾਨੂੰ ਉੱਥੋਂ ਲੋਕਲ ਪੀਪਲ ਨੇ, ਢਾਬੇ ਵਾਲੇ ਓਨਰ ਦੇ ਫੋਨ ਆਇਆ ਸੀ, ਆਪਾਂ ਰੂਟ ਤੇ ਹੀ ਸੀਗੇ ਤੇ ਉਹ ਕਹਿੰਦੇ ਇੱਕ ਕੋਈ ਐਕਸੀਡੈਂਟ ਹੋਇਆ ਇੱਥੇ ਤੇ ਮੌਕੇ ਤੇ ਆ ਕੇ ਆਪਾਂ ਦੇਖਿਆ ਕਿ 108 ਲੋਕਾਂ ਨੇ ਤੇ ਬੁਲਾ ਲਈ ਹੋਈ ਸੀ, ਸਾਡੀ ਐਂਬੂਲੈਂਸ ਵੀ ਉਹ ਵੀ ਆ ਗਈ ਸੀਗੀ। ਆਪਾਂ ਕਾਲ ਸੈਂਟਰ ਉਸੇ ਟਾਈਮ ਰਿਪੋਰਟ ਕੀਤੀ ਹੋਈ ਸੀਗੀ ਕਿ ਉਹਨਾਂ ਨੂੰ ਦੱਸ ਦਈਦਾ ਲੋਕੇਸ਼ਨ ਦਾ ਕਿ ਫਲਾਣੇ ਕਿਤੇ ਐਕਸੀਡੈਂਟ ਹੋਇਆ ਵਾ। ਤੇ ਉਸ ਤੋਂ ਬਾਅਦ ਇਹਨਾਂ ਨੇ ਦੱਸਿਆ ਕਿ ਜਿਹੜਾ ਲੜਕਾ 20 22 ਸਾਲ ਦੇ ਕਰੀਬ ਉਹਦੀ ਉਮਰ ਦੱਸੀ ਹੈ ਤੇ ਐਂਬੂਲੈਂਸ ਜਿਹੜੀ ਹੈ ਉਹ 108 ਨੂੰ ਸਿਵਲ ਹਸਪਤਾਲ ਰੈਫਰ ਕਰ ਦਿੱਤਾ ਹੈ। ਬਾਕੀ ਅਸੀਂ ਇਹਦੀ ਜਿਹੜੀ ਇਨਫੋਰਮੇਸ਼ਨ ਆ ਉਹ ਐਸਐਸਐਫ ਟੀਮ ਨੂੰ ਵੀ ਦਿੱਤੀ ਹੈ, ਉਹ ਵੀ ਜਲਦੀ ਇੱਥੇ ਆ ਕੇ ਤੇ ਮੋਟਰਸਾਈਕਲ ਜਿਹੜਾ ਉਹਨਾਂ ਨੂੰ ਹੈਂਡ ਓਵਰ ਕਰ ਦਿੱਤਾ ਹੈ।
ਸਰ, ਪਤਾ ਲੱਗਿਆ ਕਿੱਥੋਂ ਦਾ ਰਹਿਣ ਵਾਲਾ ਸੀ ਇਹ?
ਇਹ ਮੋਟਰਸਾਈਕਲ ਨੰਬਰ ਤੇ ਹੁਸ਼ਿਆਰਪੁਰ ਦਾ ਵਾ ਤੇ ਬਾਕੀ ਉਸ 108 ਵਾਲਿਆਂ ਦਾ ਨਾਮ ਪਤਾ ਉਹਨਾਂ ਵੀ ਉਹੀ ਜਾਂਚ ਕਰਨਗੇ।
ਇਹ ਕੀ ਗੱਲਬਾਤ ਹੋਈ ਗ੍ਰਾਹਕ ਦਾ?
ਇਹ ਸਰ ਮੈਨੂੰ ਵੀ ਨਹੀਂ ਪਤਾ, ਮੈਂ ਵੀ ਰੋਡ ਤੇ ਆ ਰਿਹਾ ਸੀ। ਪਤਾ ਨਹੀਂ ਕੋਈ ਗੱਡੀ ਮਾਰ ਕੇ ਗਈ ਹੈ, ਕਿਉਂਕਿ ਇੰਨੀ ਜ਼ਿਆਦਾ ਸਲਿੱਪ ਜਿਹੜਾ ਮੋਟਰਸਾਈਕਲ ਨਹੀਂ ਹੁੰਦਾ, ਰੋਡ ਹੋ ਜਾਂਦਾ। ਕੋਈ ਗੱਡੀ ਮਾਰ ਗਈ ਇਹਨੂੰ ਤੇ ਮੈਨੂੰ ਵੀ ਪੱਕਾ ਪਤਾ ਨਹੀਂ ਹੈ ਜੀ।
ਕਿੰਨੀਆਂ ਕੁ ਸੱਟਾਂ ਲੱਗੀਆਂ?
ਸੱਟ ਕਾਫੀ ਜ਼ਿਆਦਾ ਲੱਗੀ ਹੈ, ਸਿਰ ਤੇ ਲੱਗੀ ਹੈ ਉਹਦੇ।
ਕਿੱਥੋਂ ਦਾ ਰਹਿਣ ਵਾਲਾ ਸੀ?
ਕਹਿੰਦਾ ਕੋਠਿਆਂ ਦਾ।
ਨਾਂ ਨੂੰ ਲੱਗਾ ਉਹ ਪਤਾ?
ਨਹੀਂ, ਨਾ ਨਹੀਂ ਪਤਾ ਜੀ।
ਮੇਰਾ ਨਾਮ ਕੁਲਵੀਰ ਸਿੰਘ ਹੈ।
ਕਿਹੜਾ ਮਹਿਕਮਾ?
ਆਪਣਾ ਪੈਟਰੋਲਿੰਗ ਹੈ।
ਸਰ, ਕੀ ਗੱਲਬਾਤ ਹੋਈ ਹੈ?
ਇੱਥੇ ਆਪਾਂ ਜੀ ਸਾਨੂੰ ਉੱਥੋਂ ਲੋਕਲ ਪੀਪਲ ਨੇ, ਢਾਬੇ ਵਾਲੇ ਓਨਰ ਦੇ ਫੋਨ ਆਇਆ ਸੀ, ਆਪਾਂ ਰੂਟ ਤੇ ਹੀ ਸੀਗੇ ਉਹ ਕਹਿੰਦੇ ਇੱਕ ਕੋਈ ਐਕਸੀਡੈਂਟ ਹੋਇਆ ਇੱਥੇ ਤੇ ਮੌਕੇ ਤੇ ਆ ਕੇ ਆਪਾਂ ਦੇਖਿਆ ਕਿ 108 ਲੋਕਾਂ ਨੇ ਤੇ ਬੁਲਾ ਲਈ ਹੋਈ ਸੀ, ਸਾਡੀ ਐਂਬੂਲੈਂਸ ਵੀ ਉਹ ਵੀ ਆ ਗਈ ਸੀਗੀ। ਆਪਾਂ ਕਾਲ ਸੈਂਟਰ ਉਸੇ ਟਾਈਮ ਰਿਪੋਰਟ ਕੀਤੀ ਹੋਈ ਸੀਗੀ ਕਿ ਉਹਨਾਂ ਨੂੰ ਦੱਸ ਦਈਦਾ ਲੋਕੇਸ਼ਨ ਦਾ ਕਿ ਫਲਾਣੇ ਕਿਤੇ ਐਕਸੀਡੈਂਟ ਹੋਇਆ ਵਾ। ਤੇ ਉਸ ਤੋਂ ਬਾਅਦ ਇਹਨਾਂ ਨੇ ਦੱਸਿਆ ਕਿ ਜਿਹੜਾ ਲੜਕਾ 20 22 ਸਾਲ ਦੇ ਕਰੀਬ ਉਹਦੀ ਉਮਰ ਦੱਸੀ ਹੈ ਤੇ ਐਂਬੂਲੈਂਸ ਜਿਹੜੀ ਹੈ ਉਹ 108 ਨੂੰ ਸਿਵਲ ਹਸਪਤਾਲ ਰੈਫਰ ਕਰ ਦਿੱਤਾ ਹੈ। ਬਾਕੀ ਅਸੀਂ ਇਹਦੀ ਜਿਹੜੀ ਇਨਫੋਰਮੇਸ਼ਨ ਆ ਉਹ ਐਸਐਸਐਫ ਟੀਮ ਨੂੰ ਵੀ ਦਿੱਤੀ ਹੈ, ਉਹ ਵੀ ਜਲਦੀ ਇੱਥੇ ਆ ਕੇ ਤੇ ਮੋਟਰਸਾਈਕਲ ਜਿਹੜਾ ਉਹਨਾਂ ਨੂੰ ਹੈਂਡ ਓਵਰ ਕਰ ਦਿੱਤਾ ਜਾਵੇ।
ਸਰ, ਪਤਾ ਲੱਗਿਆ ਕਿੱਥੋਂ ਦਾ ਰਹਿਣ ਵਾਲਾ ਸੀ ਇਹ?
ਇਹ ਮੋਟਰਸਾਈਕਲ ਨੰਬਰ ਤੇ ਹੁਸ਼ਿਆਰਪੁਰ ਦਾ ਵਾ ਤੇ ਬਾਕੀ ਉਸ 108 ਵਾਲਿਆਂ ਦਾ ਨਾਮ ਪਤਾ ਉਹਨਾਂ ਵੀ ਉਹੀ ਜਾਂਚ ਕਰਨਗੇ।
ਇਹ ਕੀ ਗੱਲਬਾਤ ਹੋਈ ਗ੍ਰਾਮ ਦਾ?
ਇਹ ਸਰ ਮੈਨੂੰ ਵੀ ਨਹੀਂ ਪਤਾ, ਮੈਂ ਵੀ ਰੋਡ ਤੇ ਆ ਰਿਹਾ ਸੀ। ਪਤਾ ਨਹੀਂ ਕੋਈ ਗੱਡੀ ਮਾਰ ਕੇ ਗਈ ਹੈ, ਕਿਉਂਕਿ ਇੰਨੀ ਜ਼ਿਆਦਾ ਸਲਿੱਪ ਜਿਹੜਾ ਮੋਟਰਸਾਈਕਲ ਨਹੀਂ ਹੁੰਦਾ ਰੋਡ ਹੋ ਜਾਂਦਾ, ਕੋਈ ਗੱਡੀ ਮਾਰ ਗਈ ਇਹਨੂੰ ਤੇ ਮੈਨੂੰ ਵੀ ਪੱਕਾ ਪਤਾ ਨਹੀਂ ਜੀ।
ਕਿੰਨੀਆਂ ਕੁ ਸੱਟਾਂ ਲੱਗੀਆਂ?
ਸੱਟ ਕਾਫੀ ਜ਼ਿਆਦਾ ਲੱਗੀ ਹੈ, ਸਿਰ ਤੇ ਲੱਗੀ ਹੈ ਉਹਦੇ।
ਕਿੱਥੋਂ ਦਾ ਰਹਿਣ ਵਾਲਾ ਸੀ?
ਕਹਿੰਦਾ ਕੋਠਿਆਂ ਦਾ।
ਨਾਂ ਨੂੰ ਲੱਗਿਆ ਉਹ ਪਤਾ?
ਨਹੀਂ, ਨਾ ਉਹ ਨਹੀਂ ਪਤਾ ਜੀ।
ਮੇਰਾ ਨਾਮ ਕੁਲਵੀਰ ਸਿੰਘ ਹੈ।
ਕਿਹੜਾ ਮਹਿਕਮਾ?
ਆਪਣਾ ਪੈਟਰੋਲਿੰਗ ਹੈ।
ਸਰ, ਕੀ ਗੱਲਬਾਤ ਹੋਈ ਹੈ?
ਇੱਥੇ ਆਪਾਂ ਜੀ ਸਾਨੂੰ ਉੱਥੋਂ ਲੋਕਲ ਪੀਪਲ ਨੇ ਢਾਬੇ ਵਾਲੇ ਉਹਨਾਂ ਤੋਂ ਫੋਨ ਆਇਆ ਸੀ, ਆਪਾਂ ਰੂਟ ਤੇ ਹੀ ਸੀਗੇ ਤੇ ਉਹ ਕਹਿੰਦੇ ਇੱਕ ਕੋਈ ਐਕਸੀਡੈਂਟ ਹੋਇਆ ਇੱਥੇ ਤੇ ਮੌਕੇ ਤੇ ਆ ਕੇ ਆਪਾਂ ਦੇਖਿਆ ਕਿ 108 ਲੋਕਾਂ ਨੇ ਤੇ ਬੁਲਾ ਲਈ ਹੋਈ ਸੀ, ਸਾਡੀ ਐਂਬੂਲੈਂਸ ਵੀ ਉਹ ਵੀ ਆ ਗਈ ਸੀਗੀ। ਆਪਾਂ ਕਾਲ ਸੈਂਟਰ ਉਸੇ ਟਾਈਮ ਰਿਪੋਰਟ ਕੀਤੀ ਹੋਈ ਸੀਗੀ ਕਿ ਉਹਨਾਂ ਨੂੰ ਦੱਸ ਦਈਦਾ ਲੋਕੇਸ਼ਨ ਦਾ ਕਿ ਫਲਾਣੇ ਕਿਤੇ ਐਕਸੀਡੈਂਟ ਹੋਇਆ ਵਾ। ਤੇ ਉਸ ਤੋਂ ਬਾਅਦ ਇਹਨਾਂ ਨੇ ਦੱਸਿਆ ਕਿ ਜਿਹੜਾ ਲੜਕਾ 20 22 ਸਾਲ ਦੇ ਕਰੀਬ ਉਹਦੀ ਉਮਰ ਦੱਸੀ ਹੈ ਤੇ ਐਂਬੂਲੈਂਸ ਜਿਹੜੀ ਹੈ ਉਹ 108 ਨੂੰ ਸਿਵਲ ਹਸਪਤਾਲ ਰੈਫਰ ਕਰ ਦਿੱਤਾ ਹੈ। ਬਾਕੀ ਅਸੀਂ ਇਹਦੀ ਜਿਹੜੀ ਇਨਫੋਰਮੇਸ਼ਨ ਆ ਉਹ ਐਸਐਸਐਫ ਟੀਮ ਨੂੰ ਵੀ ਦਿੱਤੀ ਹੈ, ਉਹ ਵੀ ਜਲਦੀ ਇੱਥੇ ਆ ਕੇ ਤੇ ਮੋਟਰਸਾਈਕਲ ਜਿਹੜਾ ਉਹਨਾਂ ਨੂੰ ਹੈਂਡ ਓਵਰ ਕਰ ਦਿੱਤਾ ਜਾਵੇ।
ਸਰ, ਪਤਾ ਲੱਗਿਆ ਕਿੱਥੋਂ ਦਾ ਰਹਿਣ ਵਾਲਾ ਸੀ ਇਹ?
ਇਹ ਮੋਟਰਸਾਈਕਲ ਨੰਬਰ ਤੇ ਹੁਸ਼ਿਆਰਪੁਰ ਦਾ ਵਾ ਤੇ ਬਾਕੀ ਉਸ 108 ਵਾਲਿਆਂ ਦਾ ਨਾਮ ਪਤਾ ਉਹਨਾਂ ਵੀ ਉਹੀ ਜਾਂਚ ਕਰਨਗੇ।
ਇਹ ਕੀ ਗੱਲਬਾਤ ਹੋਈ ਗ੍ਰਾਮ ਦਾ?
ਇਹ ਸਰ ਮੈਨੂੰ ਵੀ ਨਹੀਂ ਪਤਾ, ਮੈਂ ਵੀ ਰੋਡ ਤੇ ਆ ਰਿਹਾ ਸੀ। ਪਤਾ ਨਹੀਂ ਕੋਈ ਗੱਡੀ ਮਾਰ ਕੇ ਗਈ ਹੈ, ਕਿਉਂਕਿ ਇੰਨੀ ਜ਼ਿਆਦਾ ਸਲਿੱਪ ਜਿਹੜਾ ਮੋਟਰਸਾਈਕਲ ਨਹੀਂ ਹੁੰਦਾ ਰੋਡ ਹੋ ਜਾਂਦਾ, ਕੋਈ ਗੱਡੀ ਮਾਰ ਗਈ ਇਹਨੂੰ ਤੇ ਮੈਨੂੰ ਵੀ ਪੱਕਾ ਪਤਾ ਨਹੀਂ ਜੀ।
ਕਿੰਨੀਆਂ ਕੁ ਸੱਟਾਂ ਲੱਗੀਆਂ?
ਸੱਟ ਕਾਫੀ ਜ਼ਿਆਦਾ ਲੱਗੀ ਹੈ, ਸਿਰ ਤੇ ਲੱਗੀ ਹੈ ਉਹਦੇ।
ਕਿੱਥੋਂ ਦਾ ਰਹਿਣ ਵਾਲਾ ਸੀ?
ਕਹਿੰਦਾ ਕੋਠਿਆਂ ਦਾ।
ਨਾਂ ਨੂੰ ਲੱਗਿਆ ਉਹ ਪਤਾ?
ਨਹੀਂ, ਨਾ ਉਹ ਨਹੀਂ ਪਤਾ ਜੀ।